ਪੰਜਾਬ ਸਰਕਾਰ ਦੁਆਰਾ ਸੱਤਾ ਹਾਸਿਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੁਆਰਾ ਕੀਤੇ ਗਏ ਵਾਅਦਿਆਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ, ਜਿਸ ਤੋਂ ਪੰਜਾਬ ਵਾਸੀ ਆਪ ਦੀ ਸਰਕਾਰ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਤੇ ਹੁਣ ਪੰਜਾਬ ਸਰਕਾਰ ਦੁਆਰਾ ਲੋਕਾਂ ਨੂੰ ਖੱਜਲ ਖੁਆਰੀ ਬਚਾਉਣ ਲਈ ਪਿੰਡਾਂ ਪਿੰਡਾਂ ਤੇ ਵਾਰਡਾਂ 'ਚ ਕੈਂਪ ਲਗਾ ਕੇ ਸਰਟੀਫਿਕੇਟਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਆਪ ਦੀ ਸਰਕਾਰ ਆਪ ਦੇ ਦੁਆਰ ਦਾ ਲੋਕ ਲੈ ਰਹੇ ਲਾਭ। ਅੱਗੇ ਦੇਖੋ ਪੂਰੀ ਰਿਪੋਰਟ ਮਨਜੀਤ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ?
ਅ, ਇਹ ਜਿਹੜੇ ਕੈਂਪ ਪੰਜਾਬ ਸਰਕਾਰ ਮਾਨਯੋਗ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਅਗਵਾਈ ਹੇਠ, ਮਾਨਯੋਗ ਡੀ ਸੀ ਸਾਹਿਬ ਦੀ ਅਗਵਾਈ ਹੇਠ ਲੱਗ ਲੱਗਿਆ ਹੋਇਆ ਹੈ। ਇਹ ਕੈਂਪ ਅੱਜ ਆ ਰਿਹਾ ਗਰਲਸ ਸਕੂਲ ਵਾਰਡ ਨੰਬਰ ਸੱਤ ਵਾਸਤੇ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚੁਤਾਲੀ ਸੇਵਾਵਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਦਾ ਨਿਪਟਾਰਾ ਨਾਲ ਦੇ ਨਾਲ ਹੀ ਕੀਤਾ ਜਾ ਰਿਹਾ ਹੈ ਅਤੇ ਜਿਨ੍ਹਾਂ ਸੇਵਾਵਾਂ ਦਾ ਨਿਪਟਾਰਾ ਨਹੀਂ ਹੋ ਸਕਦਾ, ਉਹਨਾਂ ਲਈ ਪੰਦਰਾਂ ਦਿਨ ਦਾ ਸਮਾਂ ਨਿਸ਼ਚਿਤ ਹੈ ਅਤੇ ਉਹ ਸੇਵਾਵਾਂ ਪੰਦਰਾਂ ਦਿਨ ਦੇ ਅੰਦਰ ਅੰਦਰ ਆਮ ਪਬਲਿਕ ਨੂੰ ਰੂਬਰੂ ਕੀਤੀ ਜਾਣਗੀਆਂ ਅਤੇ ਜੇ ਕੋਈ ਕਿਸੇ ਨੂੰ ਸ਼ਿਕਾਇਤ ਹੈ ਤਾਂ ਉਹ ਸ਼ਿਕਾਇਤ ਵੀ ਸਾਡੇ ਕੋਲ ਔਨਲਾਈਨ ਕਰਕੇ ਉਹਨੂੰ ਪੰਦਰਾਂ ਦਿਨ ਦੇ ਸਮੇਂ ਦੇ ਅੰਦਰ ਅੰਦਰ ਉਹਦਾ ਨਿਪਟਾਰਾ ਨਾਲ ਦੇ ਨਾਲ ਹੀ ਕੀਤਾ ਜਾ ਰਿਹਾ ਹੈ।
ਸਰ, ਕਿੰਨਾ ਨਿਪਟਾਰਾ ਹੋਇਆ ਕੇਸ?
ਅੱਜ ਤੱਕ ਸਾਡੇ ਕੋਲ ਜਿਹੜੀ ਕੇਸਾਂ ਹੈਗੀਆਂ, ਸਾਰ ਸਾਰੀਆਂ ਦਾ ਨਾਲ ਦੇ ਨਾਲ ਹੀ ਨਿਪਟਾਰਾ ਹੋ ਚੁੱਕਿਆ ਹੈ। ਕੁੱਲ ਸਬ ਡਿਵੀਜ਼ਨ ਮੁਕੇਰੀਆਂ ਦੇ ਵਿੱਚ ਸੱਤ ਕੰਪਲੇਂਟਾਂ ਹੈ, ਜਿਨ੍ਹਾਂ ਦਾ ਨਾਲ ਦੇ ਨਾਲ ਨਿਪਟਾਰਾ ਚੱਲ ਰਿਹਾ ਹੈ।